ਜਿਵੇਂ ਹੀ ਅਸੀਂ ਪਾਣੀ ਵਿੱਚ ਡਿੱਗੇ ਤੇ ਅੱਖਾਂ ਮੂਹਰੇ ਹਨੇਰਾ ਆ ਗਿਆ। ਇੱਕੋ ਦਮ ਸ਼ੀਸ਼ੇ ਤੋੜ ਕੇ ਅਸੀਂ ਬਾਹਰ ਨਿਕਲੇ। ਪਾਣੀ ਵਿੱਚ ਡਿੱਗਦਿਆਂ ਸਾਰ ਹੀ ਲੋਕਾਂ ਦੀਆਂ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ।
ਸਭ ਤੋਂ ਪਹਿਲਾਂ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਪਿਛਲੇ ਦਿਨੀ ਜਿਹੜਾ ਜੀਵਨ ਸਿੰਘ ਵਾਲਾ ਪਿੰਡ ਵਿੱਚੋਂ ਲੰਘਦੀ ਬੱਸ ਜੋ ਕਿ ਪੁਲ ਤੋਂ ਹੇਠਾਂ ਡਿੱਗੀ ਸੀ, ਉਸ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ ਸੀ, ਉਸ ਹਾਦਸੇ ਦੇ ਵਿੱਚ ਦਰਜਨਾਂ ਲੋਕਾਂ ਦੀ ਜਿਹੜੀ ਦੇਖਦੇ ਹੀ ਦੇਖਦੇ ਮੌਤ ਹੋ ਗਈ ਤੇ ਲੋਕਾਂ ਦੇ ਵਿੱਚ ਜਿਹੜਾ ਕੱਲ੍ਹ ਤੋਂ ਹੀ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤੇ ਉਸ ਹਾਦਸੇ ਵਿੱਚ ਜਿਹੜੇ ਲੋਕ ਬਚੇ ਹਨ ਤੇ ਉਹਨਾਂ ਤੋਂ ਜਦ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਲੋਕਾਂ ਨੇ ਜੋ ਕਿਹਾ, ਤੁਹਾਡਾ ਵੀ ਲੂੰ ਕੰਡਾ ਖੜ੍ਹਾ ਹੋ ਜਾਵੇਗਾ। ਤਾਂ ਇਸ ਸਮੇਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੀ ਬਜ਼ੁਰਗ ਮਾਤਾ ਉਸ ਹਾਦਸੇ ਦੇ ਵਿੱਚ ਬਚੀ ਆ, ਉਹਨਾਂ ਨੇ ਦੱਸਿਆ ਕਿ ਮੈਂ ਜਿਵੇਂ ਹੀ ਬੱਸ ਦੇ ਵਿੱਚ ਡਿੱਗੀ ਤਾਂ ਸਾਨੂੰ ਇੰਝ ਲੱਗਿਆ ਕਿ ਕੋਈ ਬੱਸ ਜਿਹੜੀ ਦਰੱਖਤ ਨਾਲ ਟਕਰਾ ਗਈ ਹੋਊਗੀ, ਪਰ ਦੇਖਦੇ ਹੀ ਦੇਖਦੇ ਜਦ ਬੱਸ ਮੂਧੀ ਹੋ ਗਈ ਅਤੇ ਪਾਣੀ ਸਾਡੇ ਗਲ ਤੱਕ ਆ ਗਿਆ ਅਤੇ ਤੁਰੰਤ ਸ਼ੀਸ਼ਾ ਤੋੜ ਕੇ ਮੈਨੂੰ ਜਿਹੜਾ ਨੌਜਵਾਨਾਂ ਨੇ ਬਾਹਰ ਕੱਢਿਆ। ਅਤੇ ਜਦ ਨੌਜਵਾਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਇਸ ਮੰਜ਼ਰ ਨੂੰ ਉਹਨਾਂ ਨੇ ਆਪਣੇ ਅੱਖੀਂ ਦੇਖਿਆ ਅਤੇ ਉਹ ਵੀ ਇਸ ਬੱਸ ਦੇ ਵਿੱਚ ਸਵਾਰ ਸਨ। ਉਹਨਾਂ ਨੇ ਦੱਸਿਆ ਕਿ ਜਿਹੜੀ ਬੱਸ ਸੀ ਉਹ ਪੂਰੀ ਸਵਾਰੀਆਂ ਦੇ ਨਾਲ ਭਰੀ ਹੋਈ ਸੀ ਅਤੇ ਇੱਕ ਵੀ ਸੀਟ ਜਿਹੜੀ ਖਾਲੀ ਨਹੀਂ ਸੀ। ਹਾਦਸੇ ਦਾ ਜਦੋਂ ਉਹਨਾਂ ਨੇ ਕਾਰਨ ਦੱਸਿਆ ਕਿ ਜ ਬੱਸ ਜਿਵੇਂ ਹੀ ਪੁਲ ਉੱਤੇ ਜਾਂਦੀ ਹੈ ਅਤੇ ਇੱਕ ਵੱਡਾ ਟਰਾਲਾ ਮੂਹਰੋਂ ਆਉਂਦਾ ਹੈ ਤਾਂ ਟਰਾਲੇ ਵਾਲੇ ਵੱਲੋਂ ਗੌਰ ਨਹੀਂ ਕੀਤੀ ਜਾਂਦੀ ਅਤੇ ਉਹ ਬੱਸ ਦੇ ਵਿੱਚ ਫੇਟ ਮਾਰਦਾ ਹੈ। ਫੇਟ ਮਾਰਨ ਤੋਂ ਬਾਅਦ ਕਹਿੰਦਾ ਸਾਨੂੰ ਇੰਝ ਲੱਗਦਾ ਹੈ ਕਿ ਜਿਵੇਂ ਬੱਸ ਆ ਜਿਹੜੀ ਚਲੋ ਮਾਮੂਲੀ ਦਰੱਖਤ ਨਾਲ ਟਕਰਾ ਗਈ ਹੋਊਗੀ ਤੇ ਚੱਲ ਚੱਲ ਜਾਵੇਗੀ, ਅਤੇ ਦੇਖਦੇ ਹੀ ਦੇਖਦੇ ਬੱਸ ਜਿਹੜੀ ਟੇਢੀ ਹੋਣੀ ਸ਼ੁਰੂ ਹੋ ਜਾਂਦੀ ਹੈ। ਟੇਢੀ ਹੋਣ ਤੋਂ ਬਾਅਦ ਉਹ ਦੱਸਦਾ ਹੈ ਕਿ ਸਾਡੀਆਂ ਅੱਖਾਂ ਦੇ ਮੂਹਰੇ ਹਨੇਰਾ ਆ ਜਾਂਦਾ ਹੈ ਅਤੇ ਹਨੇਰੇ ਤੋਂ ਬਾਅਦ ਜਿਹੜਾ ਇੱਕੋ ਦਮ ਬੱਸ ਦੇ ਵਿੱਚ ਪਾਣੀ ਆਉਣਾ ਸ਼ੁਰੂ ਹੋ ਜਾਂਦਾ ਹੈ। ਪਾਣੀ ਆਉਣ ਤੋਂ ਬਾਅਦ ਜਿਹੜਾ ਨੌਜਵਾਨ ਦੇ ਵੱਲੋਂ ਬੱਸ ਦਾ ਸ਼ੀਸ਼ਾ ਤੋੜ ਕੇ ਤੁਰੰਤ ਬਾਹਰ ਨਿਕਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਲੋਕਾਂ ਨਾਲ ਗੱਲਬਾਤ ਦੇ ਦੌਰਾਨ ਜਦੋਂ ਲੋਕਾਂ ਨੇ ਦੱਸਿਆ ਕਿ ਅਸੀਂ ਇਸ ਮੰਜ਼ਰ ਨੂੰ ਆਪਣੀ ਅੱਖੀਂ ਦੇਖਿਆ ਅਤੇ ਲੋਕਾਂ ਨੇ ਦੱਸਦੇ ਦੱਸਦੇ ਹੀ ਉਹਨਾਂ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ ਕਿ ਜੋ ਡਿੱਗੇ ਲੋਕ ਬੱਸ ਦੇ ਖੱਬੇ ਪਾਸੇ ਬੈਠੇ ਸਨ, ਉਹ ਪਾਣੀ ਦੇ ਦੀ ਲਪੇਟ ਦੇ ਵਿੱਚ ਬੁਰੀ ਤਰ੍ਹਾਂ ਆ ਜਾਂਦੇ ਹਨ ਅਤੇ ਮੌਕੇ 'ਤੇ ਹੀ ਉਹਨਾਂ ਦੀਆਂ ਜਿਹੜੀਆਂ ਮੌਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਹਨ। ਗੱਲਬਾਤ ਦੇ ਦੌਰਾਨ ਜਿਹੜਾ ਤੁਹਾਨੂੰ ਵੀ ਦੇਖ ਕੇ ਪਾਣੀ ਆ ਜਾਵੇਗਾ ਅੱਖਾਂ ਦੇ ਵਿੱਚ। ਅਤੇ ਇਸ ਭਿਆਨਕ ਹਾਦਸੇ ਦੇ ਵਿੱਚ ਕਈ ਪਰਿਵਾਰਾਂ ਦੇ ਜਿਹੜੇ ਚਿਰਾਗ ਆ ਉਹ ਬੁਝ ਚੁੱਕੇ ਹਨ ਅਤੇ ਪੂਰੇ ਹੀ ਪੰਜਾਬ ਦੇ ਵਿੱਚ ਇਸ ਹਾਦਸੇ ਦਾ ਜਿਹੜਾ ਸੋਗ ਲੋਕਾਂ ਦੇ ਵੱਲੋਂ ਮਨਾਇਆ ਗਿਆ। ਅਤੇ ਗੱਲਬਾਤ ਦੇ ਦੌਰਾਨ ਜੋ ਸਵਾਰੀਆਂ ਇਸ ਹਾਦਸੇ ਦੇ ਵਿੱਚ ਬਚੀਆਂ, ਉਹਨਾਂ ਨੇ ਇਸ ਮੰਜ਼ਰ ਨੂੰ ਆਪਣੀ ਅੱਖੀਂ ਦੇਖਿਆ ਅਤੇ ਉਹ ਇਸ ਭਿਆਨਕ ਮੰਜ਼ਰ ਦੇ ਵਿੱਚੋਂ ਬੁਰੇ ਤਰੀਕੇ ਦੇ ਨਾਲ ਬਚੇ ਅਤੇ ਬੱਸਾਂ ਦੇ ਸ਼ੀਸ਼ੇ ਤੋੜ ਕੇ ਜਿਹੜਾ ਉਹਨਾਂ ਨੂੰ ਬਾਹਰ ਕੱਢਿਆ ਗਿਆ। ਕੁਛ ਕੁ ਨੌਜਵਾਨ ਤਾਂ ਸ਼ੀਸ਼ੇ ਤੋੜ ਕੇ ਖੁਦ ਹੀ ਬਾਹਰ ਨਿਕਲ ਗਏ, ਪਰ ਉਹਨਾਂ ਨੇ ਦੱਸਿਆ ਕਿ ਜੋ ਪਾਣੀ ਦੀ ਲਪੇਟ ਦੇ ਵਿੱਚ ਆ ਗਏ, ਉਹਨਾਂ ਦੀਆਂ ਮੌਤਾਂ ਹੋਣੀਆਂ ਜਿਹੜੀਆਂ ਸ਼ੁਰੂ ਹੋ ਗਈਆਂ।
ਤਾਜ਼ਾ ਖਬਰਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।